ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਉਮੀਦ ਕਰਨੇ ਆਂ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਆਪਣੀ ਲਾਈਫ ਨੂੰ ਇੰਜੋਏ ਕਰ ਰਹੇ ਹੋਵੋਗੇ। ਤੇ ਜਨਾਬ ਆਲੀ, ਅੱਜ ਤੁਹਾਡੇ ਵਾਸਤੇ ਇੱਕ ਵਲੌਗ ਦੀ ਵੀਡੀਓ ਲੈ ਕੇ ਆਏ ਆਂ। ਤੇ ਜਿਵੇਂ ਤੁਹਾਨੂੰ ਪਤਾ ਹੈ, ਅਸੀਂ ਅੱਛੀ ਤੋਂ ਅੱਛੀ ਸ਼ੈ ਭਰਾਵਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀ ਦੀ ਏ, ਜੇ ਕਿ ਸਾਡੇ ਦਿਲ ਨੂੰ ਵੀ ਅੱਛੀ ਲੱਗੇ, ਤੁਹਾਨੂੰ ਵੀ ਅੱਛੀ ਲੱਗੇ। ਜਿਹੜਾ ਅੱਛਾ ਕੰਮ ਕਰ ਰਿਹਾ ਹੋਵੇ, ਉਹੀ ਹੀ ਕੰਮ ਬੰਦਾ ਕਰਨ ਨੂੰ ਦਿਲ ਕਰਦਾ ਹੈ। ਤੇ ਇਹ ਵੀ ਇੱਕ ਫੈਮਿਲੀ ਹੈ, ਵਲੌਗ ਬਣਾਉਂਦੀ ਹੈ। ਤੇ ਆਓ ਵੇਖਨੇ ਆਂ ਤੁਹਾਨੂੰ ਕੈਸਾ ਲੱਗਿਆ, ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ। ਤੇ ਤੁਹਾਨੂੰ ਸਾਡੀ ਵੀਡੀਓ ਕੈਸੀ ਲੱਗਦੀ ਹੈ ਜਾਂ ਅਸੀਂ ਕਿਹੜੀ ਵੀਡੀਓ ਤੇ ਰਿਐਕਸ਼ਨ ਦਈਏ, ਵਲੌਗ ਤੇ ਦਈਏ, ਮੂਵੀ ਤੇ ਦਈਏ, ਗਾਣਿਆਂ ਤੇ ਦਈਏ, ਤੁਹਾਡੇ ਕਮੈਂਟ ਨਹੀਂ ਆਉਂਦੇ। ਤੇ ਆਓ ਵੀਡੀਓ ਕਰਨੇ ਆਂ ਸਟਾਰਟ, ਬਾਕੀ ਗੱਲ ਫਿਰ ਕਰਨੇ ਆਂ ਬਾਅਦ ਵਿੱਚ।
ਸਾਰਿਆਂ ਨੂੰ ਵਲੌਗ ਵੇਖਣ ਲਈ ਤੁਹਾਡਾ ਧੰਨਵਾਦ। ਸਾਡੇ ਪਿਛਲੇ ਵਲੌਗਾਂ ਨੂੰ ਬਹੁਤ ਪਿਆਰ ਦਿੰਦੇ ਆ। ਅੱਜ ਵਲੌਗ ਮੈਂ ਸ਼ੁਰੂ ਕਰਨ ਲੱਗੀ ਆ। ਅੱਜ ਮੈਂ ਗੁੱਗੂ ਤੇ ਛਾਪਾ ਮਾਰਨ ਚੱਲੀ ਆ। ਖੇਤ ਦੇ ਵਿੱਚ ਕੀ ਕਰਦਾ, ਕੀ ਨਹੀਂ ਕਰਦਾ। ਉੱਥੇ ਵਾਧੂ ਬੰਦਿਆਂ ਨੂੰ ਬਿਠਾ ਬਿਠਾ ਕੇ ਮੁੜ ਕੇ ਮੇਰੇ ਨੂੰ ਗਾਲਾਂ ਕੱਢਣ ਤੇ ਆ ਜਾਂਦਾ ਵਾ। ਟੱਪਦਾ ਫਿਰ ਆਣ ਕੇ ਫੋਨ ਕਰ ਕਰਕੇ ਕੀ ਨਹੀਂ ਕੀਤਾ।
ਤੁਸੀਂ ਦੇਖ ਸਕਦੇ ਆ, ਅਸੀਂ ਘਰੋਂ ਤੁਰ ਪਏ ਆ।
ਮੰਮੀ ਤਾਂ ਸਕੂਟਰੀ ਤੇ ਜਾਂਦੀ ਸੀ, ਅਸੀਂ ਇਹਨੂੰ ਕਿਹਾ ਚੱਲ ਸਕੂਟਰੀ ਤੇ ਰਹਿਣ ਦੇ।
ਮੰਮੀ ਮੈਨੂੰ ਕਹਿੰਦੀ ਆਪਾਂ ਦੋਵੇਂ ਜਣੇ ਸਕੂਟਰੀ ਤੇ, ਮੈਂ ਕਿਹਾ ਵੱਟੋ ਵੱਟ ਗਈਆਂ, ਵਾਹਵਾ ਟਾਈਮ ਹੋ ਗਿਆ ਚਲਾਈ ਨੂੰ, ਕਿਤੇ ਮੂਧੀਆਂ ਨਾ ਪਈਆਂ ਹੋਈਆਂ ਉੱਥੇ, ਕਿਸੇ ਨੇ ਚੱਕਣਾ ਵੀ ਨਹੀਂ।
ਮੰਮੀ, ਮੈਂ ਕੱਲ ਕਹਿੰਦੇ ਨਾ, ਕੋਈ ਨਾ ਮੂਧੀਆਂ ਪਈਆਂ ਹੋਣੀਆਂ, ਆਪਾਂ ਦੋਨੇ ਹੀ ਪੈਣਾ।
ਮਾਂ, ਆਪਾਂ ਫਿਰ ਦੋਵੇਂ ਹੀ ਪਾਵਾਂਗੇ, ਫੇਰ ਕੀ ਅੱਗੇ ਵੀ ਕਾਰਾਂ ਪਈਆਂ ਉਦੋਂ ਦੀਆਂ।
ਉਹ ਕਹਿੰਦਾ ਨਾ ਸਕਾਰਪੀਓ ਆਈ ਜਾਂਦੀ।
ਉਹ ਵੀ ਇੱਧਰ।
ਨਹੀਂ ਨਹੀਂ, ਇੱਕ ਜਣਾ ਹੋਰ ਹੀ।
ਕੌਣ ਆ?
ਉਹ ਵੇ ਪਿੱਛੇ ਕੋਈ।
ਨਹੀਂ, ਪਿੱਛੇ ਨਹੀਂ ਕੋਈ।
ਪਿੱਛੇ
ਹੈਗਾ, ਉਹ ਵੇਖ ਪਿੱਛੇ ਉਹਦੇ ਨਾਲ ਕੋਈ ਹੈਗਾ, ਉਹ ਵੇ।
ਮੰਮੀ ਦਾ ਪਲਾਨ ਫਲਾਪ ਹੋ ਗਿਆ। ਮੰਮੀ ਨੇ ਛਾਪਾ ਮਾਰਨਾ ਸੀ, ਪਰ ਜੋ ਕਿ ਨਹੀਂ, ਮੁੰਡਾ ਨੀਤ ਨਾਲ ਕੰਮ ਹੀ ਕਰਦਾ ਪਿਆ, ਉਹ ਕੱਲਾ ਹੀ ਆ।
ਸਾਡਾ ਮੁੰਡਾ ਮਿਹਨਤੀ।
ਹਾਂ, ਕੋਈ ਨਹੀਂ ਹੋਰ ਆਇਆ ਉਹਦੇ ਨਾਲ ਇੱਥੇ। ਐਵੇਂ
ਵਿਚਾਰਾ ਕੱਲਾ ਹੀ ਲੱਗਾ ਪਿਆ ਵਿਚਾਰੇ ਨੇ। ਕੀ ਹੋਇਆ ਮੰਮੀ, ਪਰੌਂਠੇ ਮੰਗ ਲਏ ਤਾਂ ਹੈ? ਤੂੰ ਅੱਗੋਂ ਵਿਚਾਰੇ ਨੂੰ ਪੈਂਦੀ ਆ ਉੱਠ ਕੇ ਹੈ, ਨਿਆਣੇ ਨੇ ਪਰੌਂਠੇ ਮੰਗ ਲਏ ਤਾਂ।
ਨਾਲ ਸਾਨੂੰ ਲੈ ਆਂਦਾ, ਐਵੇਂ ਹੀ ਸੰਨੇ ਸੰਨ ਕੰਮ ਛਡਾਇਆ।
ਮੈਂ ਕਿਹਾ ਛਾਪਾ ਮਾਰਾਂ ਤੇ ਕੱਲੀ ਥੋੜਾ ਮਾਰਨਾ, ਸਾਰਿਆਂ ਨੇ ਹੀ ਮਾਰਨਾ।
ਸਹੀ ਆ ਕਿ ਐਵੇਂ ਟਪੂਸੀਆਂ ਲਾਉਂਦੀ ਜਾਓ, ਸਕੂਟਰੀ ਦੇ ਨਾਲ ਜਾ ਵੜੋ ਇਹਨੂੰ ਗੱਡੀ ਦੇ।
ਤੇ ਸਕੂਟਰੀ ਤੇ ਮੇਰੀ ਆਉਣੀ ਸੌਖੀ ਸੀਗੀ, ਗੱਡੀ ਨੂੰ ਹੀ ਉਂਝ ਖਾਡਿਆਂ ਜਿਹਾ ਦੇ ਵਿੱਚ ਲਵੇਟ ਲੈਣੀ।
ਅੱਜ ਕੱਲ ਕੋਈ ਜ਼ਮਾਨਾ ਹੈ ਸਕੂਟਰੀ ਤੇ ਜਾਣ ਵਾਲਾ?
ਜਮਾਂ ਹੀ।
ਝੋਨਾ ਛੱਡਿਆ ਭਲਾ ਇਹ ਬੰਦਿਆਂ ਨੂੰ ਨਾਲ ਲਾ ਕੇ ਤੇ ਵਧਾ ਨਹੀਂ ਸੀ ਸਕਦੇ।
ਕਿੱਡਾ ਸੁੰਨਾ ਰਾਹ
ਮੰਮੀ, ਬਾਹਲਾ ਹੀ ਝੋਨਾ ਰਹਿ ਗਿਆ।
ਉਖਲੀਆਂ ਹੀ ਬਹੁਤ ਸੀ।
ਕਿੱਡਾ ਸੁੰਨਾ ਰਾਹ ਸੀ ਆਪਣੇ ਪਿੰਡ ਸਮੈਤੀਆਂ ਦਾ, ਕੁਛ ਵੀ ਹੋ ਸਕਦਾ ਸੀ।
ਹਾਂ, ਉਹ ਬਾ ਪਰੌਂਠੇ ਖੋਹ ਕੇ ਲੈ ਜਾਂਦੇ।
ਪਰੌਂਠੇ ਖੋਹ ਕੇ ਲੈ ਜਾਂਦੇ ਫੇਰ।
ਮੰਮੀ ਵੇਂਹਦੀ ਗਾਂਹ ਤੇ ਖਵਾ ਲੈਂਦੀ ਪਰੌਂਠੇ।
ਜਾ ਵੇ ਜਾ ਕੇ ਉਹ ਗੱਡੀ ਚੋਂ ਪੀੜ੍ਹੀਆਂ ਕੱਢ ਲਿਆ, ਹੁਣ ਬੈਠਾ ਤਾਂ ਜਾਣਾ ਨਹੀਂ, ਇੱਥੇ ਕਿੱਥੇ ਮੈਂ ਬੈਠੂੰਗੀ?
ਉਦੋਂ ਮੈਂ ਕਿਹਾ ਸੀ ਕੱਢ ਲਿਆਉਂਦੇ ਤੀ ਕਿ ਉੱਥੇ ਹੈਗਾ ਥਾਂ।
ਤੇ ਮੈਂ ਕਿਹਾ ਚੱਲ ਕੋਈ ਵੱਟ ਵੁੱਟ ਹੋਊਗੀ, ਉਹਦੇ ਤੇ ਬਹਿ ਜਾਵਾਂਗੇ, ਤੇ ਵੱਟਾਂ ਤੇ ਦੇਣੀ।
ਪਰਲੀ ਸਾਈਡ ਨਾ ਹੋਵੇ, ਪੱਕਾ ਥਾਂ ਪਰਲੀ ਸਾਈਡ।
ਪਰਾਂ ਚੁਬੱਚਾ ਹੈਗਾ ਤੇ ਚੁਬੱਚਾ ਵੀ ਐਡਾ ਉੱਚਾ ਵਾ, ਉੱਥੇ ਕੌਣ ਚੜ੍ਹ ਕੇ ਬਹੂਗਾ?
ਨਿੱਕਾ ਮੋਟਾ ਦਾ ਬੱਚਾ ਹੁੰਦਾ ਤਾਂ ਬਹਿ ਜਾਂਦੇ।
ਉੱਥੇ ਹੋਊਗਾ ਥਾਂ, ਵੇਖ ਲੈਨੇ ਆ ਪੱਕਾ ਥਾਂ।
ਆਪਣੇ ਲਈ ਥਾਂ ਹੀ ਨਹੀਂ, ਜਾਂ ਪੀੜੀਆਂ ਹੀ ਲਿਆ ਤੂੰ ਆਪਾਂ ਨੇ ਪੀੜੀਆਂ ਹੀ।
ਕੇ ਆਊਗਾ।
Well done, good job brother, good job. ਮੈਨੂੰ ਬਹੁਤ ਪ੍ਰਾਊਡ ਫੀਲ ਹੋਇਆ, ਮੈਂ ਆਪਣੇ ਭਰਾ ਨੂੰ ਅੱਖੀ ਵੇਖਿਆ ਪੈਲੀ ਵਾਹੁੰਦਿਆਂ। ਮੈਨੂੰ ਬੜਾ ਪ੍ਰਾਊਡ। ਨਹੀਂ ਨਹੀਂ, ਅਸੀਂ ਤਾਂ ਪੈਲੀ ਠੇਕੇ ਤੇ ਹੀ ਦਿੰਦੇ ਹੁੰਦੇ ਸੀਗੇ। ਮੈਂ ਤਾਂ ਕਹਿੰਦੀ ਸਾਡੇ ਲਈ ਬਹੁਤ ਵਧੀਆ ਚੀਜ਼ ਆ ਇਹ ਵੀ ਅਸੀਂ ਨਾ ਨਿੱਕੇ ਹੁੰਦਿਆਂ ਨੂੰ ਇਹਨਾਂ ਨੂੰ ਵਾਹੀ ਚ ਨਹੀਂ ਵਾੜਿਆ, ਅਸੀਂ ਜ਼ਮੀਨ ਠੇਕੇ ਤੇ ਹੀ ਦਿੰਦੇ ਰਹੇ। ਹੁਣ ਇਹ ਇੰਨੇ ਜੋਗੇ ਹੋ ਗਏ, ਆਪ ਵਾਹੁਣ ਜੋਗੇ ਹੋ ਗਏ।
ਆ ਰੋਟੀਆਂ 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 ਮੋਟਾ।
ਮੈਂ ਅੱਜ ਤੇਰੇ ਦੇ ਆਈ ਤਾਂ ਸੀਗੀ ਛਾਪਾ ਮਾਰਨ, ਤੇ ਮੈਨੂੰ ਕੀ ਪਤਾ ਕਿ ਵਾਹਵਾ ਮਿਹਨਤ ਕਰੀ ਜਾਂਦਾ। ਮੈਂ ਕਿਹਾ ਵੀ ਉੱਥੇ ਜਾ ਕੇ ਬਹਿ ਗਿਆ ਹੋਣਾ, ਬਸ ਫੋਨ ਕਰਤਾ ਪਰੌਂਠੇ ਘੱਲ ਦੋ।
ਜਾਂ ਮੈਂ ਫੋਨ ਚਾਰਜ ਲਾਇਆ।
ਕਹਿੰਦੀ ਮੈਂ ਸਕੂਟਰੀ ਤੇ ਜਾਣੀ ਆ।
ਜਾਂ ਚਾਰਜ ਲਾਇਆ ਗੱਡੀ 'ਚ ਮੇਰਾ ਫੋਨ ਸੀ ਟੈਪ ਹੋਣਾ ਵਾ।
ਡਿੱਗ ਪੈਂਦੀ ਤੇ ਫੇਰ।
ਨਹੀਂ ਹੈਗਾ ਇਹਦੇ ਵਿੱਚ ਕੱਲ।
ਟੋਏ ਬੜਾ ਕਿੱਡੇ ਕਿੱਡੇ ਉਹ ਵੇਲਾ ਕਿੱਥੇ।
ਕੋਈ ਕੀ ਸਕੂਟਰੀ ਤੇ ਤਾਂ ਮੈਂ ਆ ਹੀ ਜਾਣਾ ਸੀ, ਸਕੂਟਰੀ ਤੇ ਲੰਘ ਹੀ ਆਉਣੀ ਸੀਗੀ।
ਸਕੂਟਰੀ ਤੈਨੂੰ
ਨਹੀਂ ਨਹੀਂ, ਲੰਘਣੀ ਸੀ ਐਵੇਂ ਹੀ ਆ।
ਤੇ ਕੋਈ ਨਹੀਂ, ਮੈਂ ਜਾ ਮੰਨੇ ਆਉਣਾ ਸੀ, ਇੱਕ ਟਪੂਸੀ ਹੋਰ ਲਾ ਲੈਂਦੀਆਂ ਜਿਵੇਂ ਅੱਗੇ ਲਾਉਂਦੀਆਂ ਸੀ।
ਬਾਹਰ ਰਹਿ ਗਈ ਨੁੱਕਰ ਜੀ ਇੰਨੇ ਤੇ ਇਹਦੇ ਚ ਬਰਸੀਨ ਬੀਜ ਦੇਣਾ ਨੁੱਕਰ ਚ। ਉਹ ਜਿਹੜਾ ਥੱਲੜੇ ਵਾਲਾ ਕਿੱਲਾ, ਉਹਦੇ ਚ ਵੀ ਬੀਜਣੀ ਆ ਸਵਾ ਕਿੱਲਾ।
ਤੇ ਫਿਰ ਇਹਦੇ ਨਾਲ ਸਬਜ਼ੀ ਵੀ ਲਾ ਦੀ ਹੁਣ।
ਸਬਜ਼ੀ ਇੱਥੇ ਕਿੰਨੇ ਰਹਿਣ ਦੇਣੀ ਮੰਮੀ ਦੱਸੀ ਆ।
ਕਿਉਂ ਨਹੀਂ ਰਹਿਣ ਦੇਣੀ?
ਉਹਦੇ ਹੀ ਕੱਲ ਬੀਜਤੀ ਸੀ ਕਣਕ।
ਤੂੰ ਪਹਿਲਾਂ ਕੀ ਕਿਹਾ ਸੀ? ਹੁਣ ਤੂੰ ਕਣਕ ਕਹੀ ਜਾਂਦਾ ਵਾ। ਹਾਂ, ਤੂੰ ਕਿਹਾ ਵੀ ਉਹ ਤਾਂ ਵੀ ਇਹ ਦੂਜਾ ਵਾਹ ਤੇ ਆ ਕੱਲ੍ਹ ਦੇ।
ਵਾਹ ਤੇ ਸੱਚ ਕਿਹਾ ਜੀ।
ਤੇ ਉਹਨਾਂ 'ਚ ਕਣਕ ਬੀਜੀ ਆ, ਇਹ ਰੂਟਾਵੇਟਰ ਨਾਲ ਵਗਦੇ ਪਏ, ਇਹਨਾਂ 'ਚ ਪੱਠੇ ਬੀਜਣੇ ਆ।
ਠੀਕ ਆ।
ਇੰਨੀ ਕੁ ਤਾਂ ਤੂੰ ਵੀ ਹੁਣ ਨੌਲੇਜ ਲੈ ਲਾ, ਗਾਂ ਤੂੰ ਵੀ ਵਾਹੀ ਕਰਨੀ ਆ।
ਠੀਕ ਹੈ।
ਜੇ ਹੁਣ ਤੋਂ ਸਿੱਖੋਗੇ ਕੰਮ ਤਾਂ ਗਾਂ ਕੰਮ ਆਊਗਾ।
ਬਗਲੇ ਵਿਚਾਰੇ ਵੇਖ ਕੇ।
ਬਗਲੇ ਪਿੱਛੋਂ ਦਾਣੇ ਲੱਭਦੇ ਆ ਵੀ ਦਾਣੇ ਹੋਣਗੇ ਪਿੱਛੇ ਜਾਂ ਸੁੰਡੀਆਂ ਹੋਣਗੀਆਂ। ਕੀ ਤੜਕਾ ਵਾ, ਉੱਤੋਂ 9 ਤਾਂ ਵੱਜਣ ਵਾਲੇ ਹੋ ਗਏ ਤੇ ਤੜਕਾ ਹੀ ਅਜੇ ਰਹਿਣਾ।
ਵਜੇ ਜੀ ਸਵੇਰੇ ਸਵੇਰੇ ਨਿਬੜੇਗਾ ਕੰਮ ਤੇਰੇ।
8 ਨਾ ਪਹਿਲਾਂ ਇਸ ਤਰ੍ਹਾਂ ਖੋਲੀ ਦਾ ਪੇਪਰ ਤੇ ਚੱਜ ਨਾਲ ਖੋਲ ਲੈਂਦਾ।
ਰੋਟੀਆਂ ਦੋ ਤਾਂ ਖਾਣੀਆਂ ਮੈਂ।
ਮੰਮੀ
ਤੇ ਮੈਂ ਉਹ ਮੈਂ ਕਿਹਾ ਤੂੰ ਤਾਂ ਕਿਹਾ ਸੀ ਦੋ ਜਣੇ ਅਸੀਂ ਉੱਥੇ।
ਉਹ ਕਾਕਾ ਤਾਂ ਪਹੁੰਚਿਆ ਹੀ ਨਹੀਂ ਅਜੇ ਕਰਾ। ਡੱਬੀ ਕੀ ਆ?
ਡੱਬੀ 'ਚ ਕੁਛ ਨੀ ਗਾ, ਆਹ ਕੌਫੀ ਆ। ਹੁਣ ਆਹ ਢੱਕਣ 'ਚ ਕੌਫੀ, ਤੂੰ ਮੈਨੂੰ ਕਹਿੰਦੀ ਸੀ ਉਹਨੂੰ ਕੌਫੀ ਪਾ ਦੀ, ਆਹ ਢੱਕਣ 'ਚ ਕੌਫੀ ਪਾ ਕੇ ਦੇਵਾਂ ਮੈਂ। ਗੁਰਿੰਦਰ, ਤੂੰ ਆਹ ਢੱਕਣ 'ਚ ਕੌਫੀ ਪੀਣੀ ਗਾ?
ਨਹੀਂ।
ਪੀਏਗਾ?
ਨਹੀਂ।
ਲਾਈਕ ਕਰਦਾ।
ਗਲਾਸ ਪਏ ਆ ਉਹਦੇ ਵਿੱਚ ਡਿਸਪੋਜ਼ਲ।
ਜੀਪ 'ਚ ਵੀ ਪਏ ਆ ਗਲਾਸ।
ਲੈ।
ਆ ਵੇਖ ਪੈ।
ਜਾ।
ਆਵੇ ਪਏ ਮੈਂ।
ਇਹ ਤਾਂ ਥੋੜੇ ਆ।
ਤੇ ਆ ਚਾਹ ਕਰ ਲਈ ਲੈਂਦੀ।
ਇਹ ਕਹਿੰਦੀਆਂ ਅਸੀਂ ਵੀ ਉੱਥੇ ਹੀ ਜਾ ਕੇ ਚਾਹ ਪੀਣੀ ਆ।
ਅਸੀਂ ਕਿਹਾ ਅਸੀਂ ਵੀ ਬਹਿ ਕੇ ਨਾਲੇ ਤੁਹਾਨੂੰ ਵੇਖਾਂਗੇ ਤੇ ਕੀ ਕਰਦੇ, ਅਸੀਂ ਚਾਹ ਪੀ ਵੀ ਜਾਵਾਂਗੇ।
ਮੰਜੀ ਲਿਆਉਣੀ ਸੀ ਨਿੱਕੀ।
ਨਾ ਸਕਾਰਪੀਓ।
ਮੰਜੀ ਹੁਣ ਗੱਡੀ 'ਚ ਟਿਕਣੀ ਨਹੀਂ ਸੀ, ਮੰਜੀ ਕਿਵੇਂ ਧਰ ਲੈਂਦੀਆਂ?
ਦੂਜੀ ਮੋਟਰ ਤੇ ਹੈਗੀ ਆ, ਮੋਟਰ ਤੇ ਵੀ ਚਾਬੀ ਹੈਗੀ, ਰਾਜੂ ਕੋਲੇ ਹੈਗਾ ਚਾਬੀ।
ਲੈ ਫੜ।
ਆ ਬਾਕੀ ਆਪ ਹੀ ਹੁੰਦੀ।
ਨਹੀਂ ਗੁਰਿੰਦਰ।
ਨਹੀਂ, ਮੈਂ ਗੁਰਿੰਦਰ ਨੂੰ ਫੜਾ ਦੂੰਗੀ, ਮੈਂ ਆਪ ਨਹੀਂ ਪੀਂਦੀ।
ਇਹ ਤੂੰ ਕੱਪ ਵਾਲੀ ਪੀ ਲੈ, ਗੁਰਿੰਦਰ ਨੂੰ ਗਲਾਸ 'ਚ ਦੇ ਦੇ ਵਿਚਾਰੇ ਨੂੰ।
ਇਹ ਆ ਨਾ, ਇਹ ਕਹਿੰਦੀਆਂ ਸੀ ਸਾਨੂੰ ਰਾਹ ਦਾ ਨਹੀਂ ਪਤਾ, ਤੇ ਅਸੀਂ ਗੁਰਿੰਦਰ ਨੂੰ ਲੈ ਚੱਲ ਗਏ ਤੇ ਪੈਲੀ ਦਾ ਰਾਹ। ਮੈਂ ਇਹਨਾਂ ਨੂੰ ਬੜਾ ਜਿੱਦਦੀ ਰਹੀ, ਮੈਂ ਕਿਹਾ ਮੈਨੂੰ ਰਾਹ ਦਾ ਪਤਾ, ਮੈਂ ਲੈ ਜਾਊਂਗੀ ਤੁਹਾਨੂੰ ਲੈ ਜਾਊਂਗੀ। ਨਹੀਂ, ਤੂੰ ਤਾਂ ਸਾਨੂੰ ਨਹਿਰ 'ਚ ਸੁੱਟ ਦੇਂਗੀ।
ਵਧੀਆ ਕੀਤਾ, ਉਹ ਤੇ ਲਾ ਦੇਣੀ ਤੇ ਗੱਡੀ ਪਲਟ ਜਾਣੀ ਥੱਲੇ।
ਇਹ ਤਾਂ ਲਿਆਉਣ ਨੂੰ ਤਿਆਰ ਸੀ।
ਆਏ ਗਾਂਹ ਚੱਲ ਗਾਂਹ, ਮੈਂ ਹੀ ਖਿਲਾਰਤੀ, ਮੈਂ ਕਿਹਾ ਨਾ ਬਾਊ।
ਉਹ ਮੀਂਹ ਦੀ ਖਾਰ ਪੈ ਕੇ ਟੋਏ ਆ ਤੇ ਟਰੈਕਟਰ ਨੂੰ ਟੇਢਾ ਹੋ ਜਾਂਦਾ ਉੱਥੇ।
ਆਹੋ, ਖਾਰ ਪਈ ਆ ਤੇ ਇਹ ਮੈਨੂੰ ਕਹਿੰਦੀ ਕਿ ਤੂੰ ਤਾਂ ਨਹਿਰ 'ਚ ਸਾਨੂੰ ਸੁੱਟੇਂਗੀ।
ਫਿਰ ਇਹਨਾਂ ਨੂੰ ਚਾਹੀਦਾ।
ਮੈਂ ਕਿਹਾ ਮੈਂ ਨਹਿਰ 'ਚ ਨਹੀਂ ਸੁੱਟਦੀ, ਮੈਂ ਤੁਹਾਨੂੰ ਪੈਲੀ 'ਚ ਪਹੁੰਚਾ ਦੂੰਗੀ।
ਜਿਵੇਂ ਮਰਜ਼ੀ, ਅਸੀਂ ਸਾਰਿਆਂ ਨੂੰ ਪਹਿਲਾਂ ਵਿਹਲੇ ਹੋ ਗਏ ਕਣਕ ਕੁਣਕ ਬੀਜ ਕੇ।
ਤੇ ਆਪਾਂ ਆ ਨਾ।
ਨਜ਼ਾਰਾ।
ਲਓ ਜੀ, ਵੀਰਾ ਵੀ ਆ ਗਿਆ।
ਉਹ ਵੇਖ।
ਕਿੱਥੇ ਮਗਰ ਕਾਕਾ? ਉਹ ਕਾਕਾ ਵੀ ਆ ਗਿਆ ਪਿੱਛੇ। ਨਹੀਂ, ਸਾਰਾ ਟੱਬਰ ਹੀ ਇੱਥੇ ਆ ਗਿਆ ਜੇ।
ਘਰੇ ਨਹੀਂ ਟਿਕਿਆ ਜਾਂਦਾ ਸੀਗਾ।
ਮੈਂ ਤਾਂ ਉੱਤਰਲੇ ਖੇਤ ਸੀਗਾ, ਤੁਸੀਂ ਇੱਧਰ ਤੁਰੀਆਂ ਫਿਰਦੀਆਂ। ਉਹ ਵੇ ਕਿਵੇਂ ਜਿਵੇਂ ਮੰਡੀ ਵਾਲਿਆਂ ਵਾਂਗੂ ਭਾਜੀ, ਜਿਵੇਂ ਝੋਨਾ ਵੇਚਣ ਆਈਆਂ ਤੂੰ।
ਯੈਸ।
ਤੇ ਨਹੀਂ ਤੇ ਤੂੰ ਘਰੇ ਕਿਉਂ ਨਾ ਗਿਆ?
ਇਹ ਘਰੇ ਕੀ ਕਰਨ ਜਾਣਾ? ਮੈਂ ਉਹ ਗੁੱਠਾਂ ਦਾ ਕੋਈ ਗੋੜ ਕੇ ਨਹੀਂ ਆਇਆ, ਉਵੇਂ ਹੀ ਛੱਡ ਆਏ ਕਣਕ।
ਤੂੰ ਗੋਡਣ
ਕਣਕ
ਤੇ ਕਣਕ ਬੀਜਣ ਵਾਲੇ ਦਾ ਬੀਜਣ ਦਾ ਹੱਕ ਹੁੰਦਾ, ਗੁੱਠਾ ਮਗਰਲੇ ਬੰਦੇ ਨੇ ਗੋਡਣੀਆਂ ਹੁੰਦੀਆਂ। ਇੱਕ ਹੁਣ ਉਹ ਆਹ ਮੋਟਰਸਾਈਕਲ ਤੇ ਕੌਣ ਉੱਡਿਆ ਆਉਂਦਾ ਵਾ?
ਉਹ ਕਾਕਾ ਜੀ।
ਕਾਕਾ ਵੀ ਲੈ।
ਨਹੀਂ ਤੇ ਤੁਹਾਨੂੰ ਕਿਸੇ ਨੂੰ ਘਰੇ ਟੇਕ ਨਹੀਂ ਆਏਗੀ।
ਕਾਕੇ ਨੇ ਪੁੱਛੀ ਰਾਤ ਕਿੰਨੀ ਵਾਰੀ ਰੁਕਿਆ ਕਾਕਾ? ਰਾਹ 50 ਵਾਰੀ ਰੁਕਿਆ, ਚੇਨ ਤਾਂ ਲੈ ਜਾਂਦੀ ਇਹਦੀ ਮਿੰਟ ਕੁ ਤੇਰੇ ਆਉਂਦੇ।
ਹਾਏ।
ਨਹੀਂ ਤੇ ਤੁਹਾਨੂੰ ਕਿਵੇਂ ਖੇਤ ਦਾ ਤੁਹਾਨੂੰ ਪਤਾ ਲੱਗਾ ਵੀ ਤੁਸੀਂ ਇੱਧਰ ਬੈਠੀਆਂ?
ਉਹ ਕੋਹ ਨਹੀਂ ਇਹਦਾ ਤਾਂ ਇਹਦਾ ਪਤਾ ਹੈਗਾ ਵੀ ਇਹ ਬੀਜੀ ਜਾਂਦਾ ਜਾਂ ਇੱਧਰ ਆਈ।
ਤੇ ਨਹੀਂ ਫਿਰ ਸਾਡਾ ਕਿਵੇਂ ਤੈਨੂੰ ਪਤਾ ਲੱਗਾ ਵੀ ਇਹ ਇੱਥੇ ਬੈਠੀਆਂ?
ਨਹੀਂ, ਆਪਾਂ ਨੂੰ ਵੇਖ ਲਿਆ ਨਾ ਆ ਕੇ।
ਤੁਹਾਡਾ ਨੂੰ ਵੇਖ ਲਿਆ ਨਾ ਫਿਰ, ਉਹ ਉੱਥੋਂ ਦੂਰੋਂ ਤਾਂ ਤੇਰਾ ਪਤਾ ਲੱਗਦਾ, ਆਵਾਜ਼ ਤਾਂ ਤੇਰੀ ਉਹ ਜਾਂਦੀ ਆ ਪੁਲ ਤੋਂ ਵੀ ਅੱਗੇ ਦੀ ਹੈ।
ਨਾਲੇ ਸਕਾਰਪੀਓ ਵੇਖ ਲਈ ਹੋਣੀ ਨਾ।
ਦੂਜੀ ਖੇਤ ਤੇ ਮੋਟਰ ਤੇ ਬੈਠਾ ਸੀ, ਉੱਥੇ ਆਵਾਜ਼ ਸੁਣੀ ਜਾਂਦੀ, ਬੋਲੀ ਜਾਂਦੀ ਸੀ ਉੱਚੀ ਉੱਚੀ, ਆ ਰੋਟੀ ਖਾ ਲੈ, ਐ ਕਹਿੰਦੇ ਸੀ ਨਾ।
ਐ ਨਹੀਂ, ਲੈ ਫੜ ਵੇ ਕੌਫੀ।
ਏ ਗੁੱਗੂ ਆ ਜਾਵੇ।
ਵੇ ਗੱਗੂ ਆ ਜਾ ਵੇ, ਰੋਟੀ ਖਾ ਲੈ।
ਗੁੱਗੂ, ਕਾਕਾ ਵੀ ਆ ਗਿਆ ਵੇ।
ਗੱਗੂ ਤੜਕੇ ਹੀ ਕੋਟ ਕੂਟ ਪਾ ਕੇ ਆ ਗਿਆ, ਕਹਿੰਦਾ ਟਾਈਮ ਨਹੀਂ, ਨਿਬੇੜੀਏ ਕੰਮ।
ਹਾਏ।
ਹਾਏ ਕਾਕੇ ਦੇ।
ਚੈਨ ਵੀ ਬੜੀ ਲੱਥਦੀ ਇਹਦੀ ਤੇ।
ਆ ਲੈ ਵੇ ਕੌਫੀ।
ਨਹੀਂ ਕੋਈ ਹੋਰ ਵੀ ਮਗਰ ਰਹਿ ਗਿਆ ਸੀ ਤੇ ਉਹਨੂੰ ਵੀ ਲੈ ਆਉਣਾ ਸੀ।
ਉਹ ਕਹਿੰਦਾ ਮੈਂ ਸਾਰੇ ਦਾ ਚੈੜ ਪਾਉਂਦਾ ਹੀ ਆਇਆ ਚੈੜ ਚੂੜ
ਆਏ ਲੈ ਵੇ।
ਕੋਈ ਹੋਰ ਵੀ ਮਗਰ ਹੈਗਾ ਸੀ ਤੇ ਉਹਨੂੰ ਵੀ ਲੈ ਆਉਣਾ ਸੀ।
ਲੈ ਕੌਫੀ ਪੀ, ਕੌਫੀ ਪੀ।
ਆਹ ਆ ਚਾਹੀਦਾ ਆਉਂਦਿਆਂ ਸਾਰੀ ਕਾਫੀ।
ਮੋਟਰਸਾਈਕਲ ਤੇ ਚਾਹ ਵੇਖੀ ਉਹਨੂੰ ਆਉਂਦੇ।
ਮੋਟਰਸਾਈਕਲ ਸਿਰਾ ਹੀ ਕਰਾਇਆ ਕਾਕੇ ਨੇ, ਮੋਡੀਫਾਈ ਕਰਾਇਆ।
ਆਹੋ,
ਤੇਰੀ ਜਕਾਰਾ ਬੁਲਾ ਹੀ ਦਿੱਤਾ ਬਾ ਬੋਲੇ ਸੋਹਣਿਆ।
ਕਾਕਾ।
ਦੇਖਿਆ ਆ ਮੋਟੇ ਕੋਲ ਲੱਤ ਹੀ ਨੀ ਲੱਗਦੀ ਮੋਟਰਸਾਈਕਲ ਨੂੰ, ਐਵੇਂ ਵਿੰਗਾ ਟੇਢਾ ਜਿਹਾ ਹੋਈ ਜਾਵੇ ਰਾਹ 'ਚ।
ਜਾ
ਮੈਂ ਵੇਖਿਆ ਤੁਹਾਨੂੰ ਸਕੂਟਰੀ ਮੋਟਰਸਾਈਕਲ ਦੇ ਉੱਤੇ ਹੀ ਚਾਹ ਪ੍ਰੋਵਾਈਡ ਕਰਾਈ ਗਈ, ਇੰਨਾ ਕੁ ਤਾਂ ਮਿਲਣੀ ਸੀ ਤੁਹਾਨੂੰ ਆਉਂਦੇ
ਹਾਂ,
ਤੇ ਬਹਿਣ ਨੂੰ
ਸਾਰ।
ਕੌਫੀ ਆ,
ਉਵੇਂ ਵੀ ਕਿਹੜਾ, ਤੁਸੀਂ ਤਾਂ ਪੀੜੀਆਂ ਘਰੋਂ ਲੈ ਕੇ ਆਈਆਂ ਸੀ।
ਕੌਫੀ।
ਅਸੀਂ ਤਾਂ ਲੈ ਕੇ ਆਏ ਆਪਦੀਆਂ ਬੀੜੀਆਂ ਬਾਈ।
ਦੋ ਜਾਣੇ ਲੈ ਕੇ।
ਬਹਿਣਾ ਕਿੱਥੇ ਸੀ?
ਲੈ
ਦੋ ਹੀ ਲੈ ਕੇ ਆਏ ਆ।
ਅਸੀਂ ਤਾਂ ਆਪਦੀ ਲੈ ਕੇ ਆਏ।
ਦੋ ਹੀ ਲਿਆਂਦੀਆਂ ਸੀ, ਦੋ ਜਣੀਆਂ ਤਾਂ ਚੱਲ ਬਹਿ, ਉਹਨਾਂ ਨੇ ਬਹਿ ਜਾਣਾ ਸੀਗਾ।
ਮੈਂ ਤਾਂ ਪਰਨੇ ਨਾਲ ਚੱਕੀ ਫਿਰਦੀ ਆ। ਮੈਂ ਕਿਹਾ ਜਿੱਡੇ ਡਾਬ ਵੱਢਿਆ ਹੋਇਆ ਮੈਂ ਉਹਨੂੰ ਬਣਾਊਗੀ ਬੈਠੂਗੀ, ਪਤਾ ਸਾਰੇ ਆਪਦੇ ਆਪਦੇ ਸਿਸਟਮ ਕਰੀ ਬੈਠੇ।
ਅੱਜ ਵੇਖੀ ਉਲਟ ਹੋ ਗਿਆ।
ਆਹੋ, ਕੰਮ ਹੀ ਉਲਟ ਹੋ ਗਿਆ, ਇੱਧਰ ਪਰਨਾ ਹੋ ਗਿਆ, ਉੱਧਰ ਟੋਪੀ ਹੋ ਗਈ।
ਮਾਰਨ ਤੇ ਆਈ ਸੀ ਛਾਪਾ ਵੀ ਗੁੱਗੂ ਤੇ ਛਾਪਾ ਮਾਰਦੇ ਆ, ਵੀ ਉੱਥੋਂ ਦਾ ਦਬ ਦਾ ਫੋਨ ਕਰਤਾ ਵੀ ਮੇਰੇ ਲਈ ਪਰੌਂਠੇ ਆ ਜਾਣ, ਚਾਹ ਆ ਜਾਣ, ਕਾਕਾ ਲੈ ਕੇ ਆਊ। ਕਾਕਾ ਅਜੇ ਤੱਕ ਹੁਣ ਬੌੜਿਆ,
ਹੈਗਾ ਇੱਕ ਅੱਧਾ ਪਰੌਂਠਾ।
ਆ ਲੈ ਤੂੰ ਲੇਟ ਹੀ ਹੋ ਗਿਆ, ਤੇਰੀ ਵਹੁਟੀ ਨੇ
ਪਰੌਂਠੇ ਖਾ ਲਏ
ਮੈਂ ਤਾਂ ਪਰਨਾ ਪੁਰਨਾ ਬੰਨਣ ਦਿਆ ਸੀ।
ਖਾ ਲਿਆ, ਉਹ ਕਹਿੰਦੀ ਮੈਨੂੰ ਤਾਂ ਭੁੱਖ ਲੱਗੀ ਆ।
ਮੈਂ ਨਹੀਂ ਖਾਦਾ।
ਹਾਂ ਵੀ ਆਇਆ ਚੱਲੀ ਸੀ ਕਾਫੀ ਵੀ।
ਖਾ। ਹੁਣ ਤੂੰ ਕੌਫੀ ਵੀ ਆਪਦੀ ਡੋਲੀ ਆ ਜੇ ਪਰੌਂਠੇ ਨਹੀਂ ਮਿਲੇ ਤੇ।
ਨਹੀਂ ਡੋਲੀ ਆ ਲੈ, ਹਾਂ ਵੇਲਾ ਗਲਾਸ।
ਨਹੀਂ ਹੁਣ ਬੰਨਾ ਵਾਹਦਾ, ਹੁਣ ਬੰਦਾ ਵਾ। ਉਹ ਵਾਟੀ ਵਾਹਦੀ ਲੈ, ਉਹ ਝੂਮਰੇ ਵਾਟੀ ਲਾ ਲਾ ਦੀ
ਉਹ ਲੈ,
ਵਾਟੇ ਵਾਹ ਦੀ ਉੱਧਰ ਵੇਖਿਆ।
ਐ ਤੋਂ ਜ਼ਿਆਦਾ ਜ਼ੂਮ ਨਹੀਂ ਹੋਣਾ।
ਮੰਮੀ, ਵਾਟੀ ਵਾਹਦੀ ਵੇਖ ਲਾ ਲੈ, ਵੱਟ ਦੁਬਾਰਾ ਪਾਉਣੀ ਪੈਣੀ। ਹੋਰ ਸਾਨੂੰ ਵੀ ਸਿਆਪਾ ਪਾ ਦੇਣਾ।
ਹਾਂ ਫਿਰ।
ਕੰਮ ਵਧਾਤਾ।
ਹੋਰ ਅੱਗੇ ਦਰਸ਼ਨ ਹੁੰਦੇ ਮੇਰੇ ਮੱਝਾਂ ਚੋਣ ਦੇ ਨਾਲ ਕਹਿੰਦਾ ਵੱਟ ਦੋਹਰੀ ਹੈ।
ਇਹ ਵੱਟ ਕਿੱਧਰ ਗਈ?
ਦਾਦੀ ਵਾਟੀ ਦਾਦੀ, ਉਹ ਵੀ ਕਹੀ ਜਾਂਦਾ ਵਾਟੀ ਦਾਦੀ।
ਨਹੀਂ ਤਾਂ ਉਹ ਜਿਹੜਾ ਬੈਠਾ ਚੌੜਾ ਉੱਤੇ ਹੋ ਕੇ, ਉਹਨੂੰ ਇਹ ਨਹੀਂ ਪਤਾ ਗਾ ਵੀ ਵੱਟ ਉਰਾਂ ਰੱਖਣਾ ਸੀ।
ਇਹਨੂੰ ਕਹਿੰਦੇ ਆ ਇਹਦੇ ਚ ਦੋਹਰਾ ਮਾਰ ਕੇ ਤੂੰ ਪਿੰਡ ਲਿਆ ਤੇ ਆਪਾਂ ਨਹੀਂ ਲੈ ਜਾ।
ਵੇਖੀ ਹੁਣ ਸਾਰਾ ਪੱਤਾ ਕਰੂ।
ਚੱਲ ਚੱਲ ਚੱਲ, ਚੜਿਆ ਜਾਣਾ। ਰੁਕ ਜਾ, ਹੁਣ ਰੱਖੂਗੀ।
ਤੇ ਜਾਂਦੇ ਕਿਤੇ ਸਟਾਰਟ ਤੇ ਬਹਿ ਕੇ ਸਿੱਧਾ ਹੀ ਨਾ ਨੱਪ ਲਿਆ, ਆਪਾਂ ਵੇਂਦੇ ਰਹਿ ਜਾਈਏ ਕਿਤੇ।
ਭੱਜ ਜੇ ਕੱਲੀ ਖਾਨ।
ਵੇਖੀ, ਹਾਏ ਮੰਮੀ, ਕੀ ਬਣੂਗਾ? ਏ ਚੱਕ।
ਹੁਣ ਤਾਂ ਚੜ ਗਈ, ਚੜ ਗਈ, ਚੜ ਗਈ।
ਹੁਣ ਤਾਂ ਚੜਿਆ ਜਾਣਾ।
ਏ ਚੱਕ।
ਚਲੋ।
ਚਲੋ ਵੀ ਪਹਿਲੇ ਹੀ ਨਾ ਗੇਅਰ ਪਾ ਦੀ, ਪੀੜੀ ਪੂੜੀ ਥੱਲੇ ਦੇ ਦੇ।
ਚੱਲ ਕਿਤਨਾ ਵੇਖ ਦੇ ਬਹਿ ਜੀ ਤੇ
ਨਾ ਨੀ ਕਿਤੇ ਗੇਅਰ ਪਾ ਕੇ ਸ਼ੂ ਕਰਦੀ ਹੋਵੇ।
ਨੱਪਿਆ ਹੀ ਨਾ ਮੈਂ ਗੇਅਰ ਪਾ ਦੇ ਕਲੱਚ ਨਾ ਪਹਿਲਾਂ ਪੰਗਾ ਨੱਪਿਆ ਹੋਇਆ ਮੈਂ। ਪਹਿਲਾਂ ਗੇਅਰ ਪਾ ਦੇ। ਦੂਰ ਹੋ ਮਾੜਾ ਯਾਰ, ਤੂੰ ਕਹਿੰਦੀ ਸੀ ਕਲਿੱਪ। ਪਹਿਲਾਂ ਗੇਅਰ ਪਾ।
ਚੱਲ ਚੱਲ ਚੱਲ, ਲੈ ਗਈ, ਲੈ ਗਈ, ਲੈ ਗਈ, ਲੈ ਗਈ, ਲੈ ਗਈ, ਲੱਗੋ।
ਲੈ ਗਈ, ਨਹੀਂ ਠੀਕ ਹੈ। ਓਕੇ ਆ।
ਹਾਂ,
ਹੋਵੇ ਕਈ ਕਿਹਾ ਮੈਨੂੰ ਮੋੜਾ ਤੇ ਕਾਜ ਲਿਆ ਕਰ। ਇਹ ਮੇਰੇ ਮੋੜਾ ਕੀ ਲੱਗੀ ਮੰਗ ਲੈ ਅੱਗੇ ਨਹੀਂ ਕਰਦੇ ਲੱਗੀ ਮਾਰੇ।
ਦੇਈ ਪੰਪ।
ਲਓ ਜੀ, ਇਹ ਜੀ ਅੱਜ ਆਪਣਾ ਵਲੌਗ ਬਹੁਤ ਹੀ ਅੱਛਾ ਲੱਗਾ। ਜ਼ਿਮੀਂਦਾਰੀ ਦੇ ਬਾਰੇ ਚ ਵਲੌਗ ਹੈਗਾ ਸੀ ਤੇ ਮਾਤਾ ਜੀ ਜਿਵੇਂ ਤੁਹਾਨੂੰ ਪਤਾ ਤੇ ਆਪ ਖੁਦ ਟਰੈਕਟਰ ਚਲਾਉਣ ਲੱਗੇ ਸਨ ਤੇ ਉਧਰੋਂ ਉਹਨਾਂ ਦੇ ਮੇਰਾ ਹਲੇ ਵਲੌਗ ਵੀ ਪੂਰਾ ਹੋ ਗਿਆ ਤੇ ਮੈਨੂੰ ਤੇ ਬਹੁਤ ਅੱਛਾ ਲੱਗਾ ਹੈ। ਤੇ ਅੱਛਾ, ਜੇ ਬਾਹਰ ਬੰਦਾ ਕੰਮ ਕਰ ਰਿਹਾ ਹੁੰਦਾ ਨਾ ਤੇ ਉਹਨੂੰ ਘਰ ਦੀ ਤਾਂਘ ਹੁੰਦੀ ਹੈ ਯਾਰ, ਕੋਈ ਰੋਟੀ ਲੈ ਕੇ ਆ ਜਾਵੇ, ਕੋਈ ਚਾਹ ਲੈ ਕੇ ਆ ਜਾਏ, ਕੋਈ ਲੱਸੀ ਲੈ ਕੇ ਆ ਜਾਵੇ। ਇੰਨੇ ਨਾਲ ਉਹਦਾ ਇਹਨੇ ਥਕੇਵਾਂ ਲੱਥ ਜਾਂਦਾ ਹੈ ਤੇ ਕੰਮ ਕਰ ਕਰਕੇ ਇਕੱਲਾ ਬੋਰ ਹੋ ਜਾਂਦਾ। ਤੇ ਕੋਸ਼ਿਸ਼ ਕਰਿਆ ਕਰੋ, ਪਿੱਛੇ ਲਾਜ਼ਮੀ ਜਾਇਆ ਕਰੋ, ਖਾਸ ਤੌਰ ਤੇ ਜਿਹੜਾ ਟਰੈਕਟਰ ਚਲਾ ਰਿਹਾ ਹੁੰਦਾ ਉਹਦੇ ਵਾਸਤੇ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। ਅੱਲਾ ਹਾਫਿਜ਼।